ਭਾਜੀ, ਮਾਈਕ ਬੰਦ ਕਰ ਲਓ।
ਹੈਲੋ, ਇੱਕ ਮੈਟਰ ਸੀਗਾ ਜੀ ਅੰਬੇ ਦਾ, ਥੋੜਾ ਜਿਹਾ ਮਿਸਅੰਡਰਸਟੈਂਡਿੰਗ ਦੇ ਨਾਲ ਤੋਂ ਅਸੀਂ ਕਾਫੀ ਪਲੇਅਰ ਜਿਹੜੇ ਇੰਗਲੈਂਡ ਦੀ ਧਰਤੀ ਦੇ ਲਾਸਟ ਈਅਰ ਬੈਨ ਕੀਤੇ ਸੀ, ਤੋ ਉਹਨਾਂ ਪਲੇਅਰਾਂ ਦੇ ਵਿੱਚੋਂ ਦੋ ਪਲੇਅਰਾਂ ਦੀ ਚਿੱਠੀ ਆਈ ਹੈ ਸਾਨੂੰ। ਤੋ ਜਿਹੜਾ ਅੰਬਾ ਹੈਗਾ ਆ, ਉਹ ਕਹਿੰਦਾ ਬਾਈ ਮਿਸਟੇਕ ਮੇਰੇ ਕੋਲੋਂ ਜਿਹੜੀ ਉਹ ਮਿਸਟੇਕ ਹੋਣ ਦੇ ਨਾਲ ਮੈਂ ਕੈਨੇਡਾ ਖੇਡਿਆ, ਤੋ ਉਹ ਆਪਣੇ ਬਿਹਾਫ ਆਪਣੇ ਮੂੰਹ ਤੋਂ ਜੋ ਗਲਤੀ ਹੋਈ ਆ ਉਹ ਮਾਫੀ ਮੰਗੂਗਾ। ਉਸ ਤੋਂ ਬਾਅਦ ਇੰਗਲੈਂਡ ਕਬੱਡੀ ਫੈਡਰੇਸ਼ਨ ਉਹਦੇ ਲਈ ਫੈਸਲਾ ਕਰੂਗੀ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਕਬੱਡੀ ਪਲੇਅਰ ਅੰਬਾ ਸੁਰ ਸਿੰਘ। ਸਾਰੇ ਹੀ ਸੰਗਤ ਤੋਂ ਤੇ ਇੰਗਲੈਂਡ ਫੈਡਰੇਸ਼ਨ ਤੋਂ ਮੈਂ ਮਾਫੀ ਮੰਗਦਾ ਕਿ ਭਾਜੀ ਪਿਛਲੇ ਸਾਲ ਮੇਰੇ ਤੋਂ ਗਲਤੀ ਹੋਈ ਆ ਹਨਾ, ਤੇ ਲੈਸਟਰ ਜੀ ਮੈਂ ਮੋਹਰਲੇ ਸਾਲ ਜਦੋਂ ਵੀ ਆਉਂਗਾ ਇੰਗਲੈਂਡ, ਮੈਂ ਲੈਸਟਰ ਜੀ ਖੇਡੂੰਗਾ, ਇਸ ਕਰਕੇ ਮੇਰੀ ਗਲਤੀ ਮਾਫ ਕੀਤੀ ਜਾਵੇ। ਬਹੁਤ ਧੰਨਵਾਦ ਹੋਊਗਾ ਤੁਹਾਡਾ ਇੰਗਲੈਂਡ ਫੈਡਰੇਸ਼ਨ ਦਾ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਲਓ ਜੀ, ਫੈਸਲਾ ਹੋ ਗਿਆ। 2 ਮਿੰਟ ਦੇ ਵਿੱਚ ਵਿੱਚ ਮੈਚ ਚਾਲੂ ਹੋਣ ਜਾ ਰਿਹਾ। ਬਹੁਤ ਬਹੁਤ ਧੰਨਵਾਦ ਇੰਗਲੈਂਡ ਕਬੱਡੀ ਫੈਡਰੇਸ਼ਨ ਦਾ, ਗਰਾਊਂਡ ਤੇ ਆ ਕੇ ਖੜੇ ਪੈਰ ਪਲੇਅਰ ਦੀ ਰਿਕੁਐਸਟ ਮੰਨੀ ਤੇ ਉਹਨੂੰ ਸਿਰ ਮੱਥੇ ਮੰਨ ਕੇ ਮਨਜ਼ੂਰ ਕੀਤਾ ਤੇ ਉਹਨੂੰ ਖੇਡਣ ਦੀ ਇਜਾਜ਼ਤ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਅੰਬੇ ਦਾ ਵੀ, ਜਿਹਨੇ ਵੱਡਾ ਦਿਲ ਖੋਲ ਕੇ ਆਪਣੀ ਗਲਤੀ ਮੰਨੀ ਹੈ, ਕਿਉਂਕਿ ਆਪਣੀ ਗਲਤੀ ਮੰਨਣਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਅੱਜ ਕੱਲ੍ਹ ਆਪਣਾ ਸਾਰਾ ਜ਼ੋਰ ਗਲਤੀ ਮਨਾਉਣ ਤੇ ਲੱਗ ਜਾਂਦਾ ਹੈ। ਸਾਰੀ ਦੁਨੀਆ ਇਸ ਗੱਲ ਤੇ ਲੱਗਦੇ, ਗਲਤੀ ਮੰਨਦੀ ਨਹੀਂ। ਇਹ ਇੱਕ ਸਪੋਰਟਸਮੈਨਸ਼ਿਪ ਹੈ, ਇੱਕ ਪਲੇਅਰ ਦੀ ਇੱਛਾ ਸ਼ਕਤੀ ਹੈ ਕਿ ਉਹਨੇ ਆਪਣੀ ਗਲਤੀ ਮੰਨੀ ਹੈ। ਮੈਚ ਚਾਲੂ ਕੀਤਾ ਜਾਵੇ ਰੈਫਰੀ ਜੀ। ਬਹੁਤ ਬਹੁਤ ਧੰਨਵਾਦ ਅੰਬੇ ਤੇਰਾ ਵੀ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦਾ। ਦੋਨਾਂ ਦੇ ਹੀ ਦਿਲ ਬਹੁਤ ਵੱਡੇ ਆ। ਇੱਕ ਨੇ ਮਾਫੀ ਮੰਗ ਲਈ, ਦੂਜੇ ਨੇ ਮਨਜ਼ੂਰੀ ਕਰਤੀ, ਤੇ ਅਸੀਂ ਇੰਡੀਆ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਦਰਸ਼ਕਾਂ ਨੂੰ ਇੱਕ ਵਧੀਆ ਮੈਚ ਵੇਖਣ ਨੂੰ ਮਿਲੂਗਾ। ਧੰਨਵਾਦ ਜੀ।